ਮੰਮੀ ਦਾ ਕਰਨ ਦੇ ਬੀਪੀ ਚੈੱਕ। ਰਾਤ ਦੇ ਵਜੇ ਦਸ। ਦੇਖੋ। ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ? ਘੈਂਟ, ਵਧੀਆ। ਸਵੇਰ ਦੇ ਵੱਜ ਚੁੱਕੇ ਆ ਗਿਆਰਾਂ ਤੇ ਚਾਹ ਪਾਣੀ ਮੈਂ ਦੇ ਆਇਆ ਪਲਾਟ ਦੇ ਵਿੱਚ ਤੇ ਹੁਣ ਮੈਂ ਜਾ ਰਿਹਾ ਹਸਪੀਟਲ ਕਿਰਨ ਦੇ ਨਾਲ। ਇੱਦਾਂ ਟੋਪੀ ਪਾ ਕੇ ਸ਼ਾਹ ਬਹਾਦਰ ਬੈਠੇ, ਆਪਣੇ ਤੋਂ ਵੱਡੀ ਟੋਪੀ ਪਾਈ ਏ। ਚਲੋ ਚੱਲੀਏ ਫਿਰ। ਮੰਮੀ ਸੱਚ ਨਾਲ ਖੜਨਾ, ਮੰਮੀ ਗਏ ਥੋੜ੍ਹਾ ਬਾਜ਼ਾਰ, ਉਹਨਾਂ ਦੀ ਵੇਟ ਆਪਾਂ ਕਰਨ ਡਏ ਆ ਤੇ ਫਿਰ ਆਪਾਂ ਚੱਲਦੇ ਹਾਂ ਮੰਮੀ ਨੂੰ ਉਡੀਕ ਕੇ। ਚੱਲੀਏ ਫਿਰ। ਪਹੁੰਚ ਗਏ ਆਪਾਂ ਹਸਪੀਟਲ, ਬੈਠੇ ਆ ਮੰਮੀ ਵੀ ਨਾਲ। ਠੰਡ ਹੈਗੀ, ਠੰਡ ਬਹੁਤ। ਲਓ ਜੀ, ਮੈਡੀਸਨ ਲੈ ਲਈ ਆਪਾਂ, ਚੱਲ ਪਿਆ ਹੁਣ ਘਰ ਨੂੰ।
ਅੱਗੇ ਚੱਲ ਰਹੇ ਨੇ ਪਟਾਕੇ, ਆਤਿਸ਼ਬਾਜ਼ੀ ਹੁੰਦੀ ਪਈ ਹੈ। ਲੈ ਉਹਨਾਂ ਨੂੰ ਬੰਦ ਹੀ ਕਰਤੇ।
ਚੱਲਣ ਦੇ ਚੱਲਣ ਦੇ
ਇਸ ਕਰਕੇ ਉਹ ਆਪਣੇ ਮਤਲਬ ਕੋਈ ਉਹਨਾਂ ਦਾ ਪ੍ਰੋਗਰਾਮ ਹੈ ਤਾਂ ਉਹ ਖੁਸ਼ੀ ਵਿੱਚ ਚਲਾ ਰਹੇ ਨੇ ਪਟਾਕੇ। ਕਿੰਨੇ ਸੋਹਣੇ ਸਿਤਾਰੇ ਜਿਹੇ ਨਿਕਲਦੇ ਪਏ। ਵਾਹ ਵਾਹ, ਅੱਜ ਰੌਣਕ ਵੀ ਬੜੀ ਹੈ, ਟ੍ਰੈਫਿਕ ਬਹੁਤ ਜ਼ਿਆਦਾ।
ਬਹੁਤ ਰਸ਼ ਅੱਜ, ਬੱਲੇ ਬੱਲੇ ਵੇਖੋ ਲੈ।
ਅੱਗੇ ਵੀ ਬਲੂਨ ਨਜ਼ਰ ਆ ਰਹੇ ਤੁਹਾਨੂੰ, ਪਤਾ ਨਹੀਂ ਕੀ ਉਹਨਾਂ ਨੂੰ ਲਗਾਇਆ ਹੈ।
ਉਹ ਉਹਨਾਂ ਦਾ ਦਿਨ ਵਾਰ ਵੱਜਦਾ।
ਆਪਣਾ ਚਲੋ ਉਹਨਾਂ ਦਾ ਦਿਨ ਵਾਰ ਮਨਾਉਂਦੇ ਆ। ਬਹੁਤ ਸੋਹਣੇ ਲੱਗਣ ਡੇ।
ਬੱਸ ਸਟੈਂਡ ਇੱਧਰ ਆ।
ਹੌਲੀ ਤੇ ਅੱਗੇ ਚੱਲਣ ਡੇ, ਇੰਨੀ ਟ੍ਰੈਫਿਕ।
ਲਓ ਜੀ, ਹੁਣ ਆਪਾਂ ਪਹੁੰਚ ਗਏ ਪਲਾਟ 'ਚ। ਮੈਂ ਕਿਹਾ ਹੁਣ ਜਾਂਦੇ ਚਲੋ ਮੰਮੀ ਨੂੰ ਵੀ ਦਿਖਾ ਜਾਂਦੇ ਆ।
ਫੇਰ ਤੇ ਕੋਈ ਗੱਲ ਨਹੀਂ, ਫੇਰ ਤਾਂ ਇੱਕ
ਮੰਮੀ ਜੋ ਆਏ ਸੀ ਉਦੋਂ ਉਦੋਂ ਆਏ ਸੀ ਜਦੋਂ ਨੀਂਹ ਨੂੰ ਵਗੈਰਾ ਰੱਖਣ ਆਏ, ਉਸ ਤੋਂ ਬਾਅਦ ਆਏ ਨਹੀਂ, ਠੰਡ ਬੜੀ ਸੀ ਤੇ ਮੈਂ ਕਿਹਾ ਚਲੋ ਅੱਜ ਲੈ ਜਾਂਦੇ ਮੰਮੀ ਨੂੰ ਨਾਲ। ਚਾਬੀ ਤੇ ਰਹਿ ਗਈ ਵਿੱਚ। ਚਲੋ ਵੀ ਹੈਂ ਹੂੰ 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 ਨਹੀਂ,
ਹੋ ਹੀ ਗਿਆ ਵਿਚਾਰਾ। ਉਹ ਵੇਖ ਗਿਆ ਵਿਚਾਰਾ।
ਕੱਢੋ ਬਾਹਰ।
ਚਲੋ ਜੀ,
ਵਧਾਈਆਂ ਜੀ ਵਧਾਈਆਂ ਸਾਡੇ
ਮੰਮੀ ਆ ਆ ਠੇਕੇਦਾਰ ਹੀ ਆ ਜੇ ਜਰਾ ਕੋਠੀ ਤਿਆਰ ਕਰਨ ਡਿਆ, ਤੇ ਇੱਕ ਆ ਵੀ ਠੇਕੇਦਾਰ ਆ।
ਕੀ ਹਾਲ ਹੈ?
ਇਹ ਨਿੱਕਾ ਠੇਕੇਦਾਰ ਆ, ਵੱਡਾ ਠੇਕੇਦਾਰ ਆ।
ਚਲੋ।
ਤੇ ਬਾਕੀ ਸਾਂਸ ਵਾਲੀ ਕਰਨ ਡਏ ਨੇ।
ਅੱਛਾ।
ਉਧਰੋਂ ਤਿੰਨ ਹੀ ਆ ਮਾਸਾ, ਉਹ ਤੇ ਵੇਖ ਲਾ, ਉਹ ਤੇ ਮੈਂ ਕਿਹਾ ਮੁੜ ਕੇ ਇੱਕ ਬਰਬਾਦ ਨਾ ਹੋਵੇ, ਇੱਕ ਵੱਡਾ ਵਾ ਆਖਿਆ ਮੈਂ ਕਿਹਾ ਮੁੜ ਕੇ ਕਿਤੇ ਫੁੱਟ ਕੋਈ ਘਰ
ਆ ਮੰਮੀ ਆਹ ਆਹ ਰਸੋਈ ਆ ਮੰਮੀ। ਤੇ ਠੀਕ ਆ,
ਆਹੋ ਤੇ
ਉਹ ਵੇਖ ਲਾ ਉਧਰ ਉਹਦੇ ਨਾਲ ਫੁੱਟ ਤਾਂ ਰੱਖ ਲਈ, ਫੁੱਟ ਸਵਾ ਫੁੱਟ।
ਆਹ ਰਸੋਈ ਆ ਤੇ ਹੈ ਨ- ਇੱਧਰ ਕਮਰਾ ਆ ਇੱਕ ਆ ਆ ਆ ਲੋਬੀ ਦੀ ਲੋਬੀ ਆ।
ਅੱਛਾ, ਉਹ ਕੰਧ ਕੱਢਤੀ।
ਆ ਵਾ, ਤੇ ਇਹ ਇੱਕ ਤੇ ਇੱਕ ਕਮਰਾ ਆ ਵਾ, ਇਹ ਇੱਧਰ ਆ ਵਿਖਾਵਾਂ ਤੈਨੂੰ।
ਤਿੰਨ ਕਮਰੇ ਫਿਰ ਹੋਏ।
ਆ ਵੇ ਇੱਕ ਆ ਕਮਰਾ ਵਾ ਆਵੇ ਹਨਾ।
ਆਹੋ, ਤਿੰਨ ਕਮਰੇ ਹੋ ਗਏ ਹਨਾ।
ਆਹੋ, ਤਿੰਨ ਕਮਰੇ ਤੇ ਆ ਇਹ ਬਾਥਰੂਮ ਆ।
ਤੇ ਆਹ
ਜਾ ਕੇ ਵੇਖਦੇ ਤਾਂ ਫੁੱਟ ਸਵਾ ਫੁੱਟ ਹੈਗਾ
ਇੱਕ ਇਹ ਬਾਥਰੂਮ ਤੇ ਇੱਕ ਆਹ ਕਮਰਾ ਇੱਧਰ ਵੀ ਨਾਲ ਆ ਵੇਖੋ।
ਲੈਂਟਰ ਤੋਂ ਤਾਂ ਹੀ ਆ,
ਆਹ ਕਮਰਾ ਤੇ ਉਹਦੇ ਨਾਲ ਉਧਰ ਵਾ, ਅ- ਉਹਦੇ ਨਾਲ ਹੀ ਅਟੈਚ ਬਾਥਰੂਮ
ਲੈਂਟਰ ਤੋਂ ਤਾਂ ਵਾ ਵੱਖਰਾ।
ਹੈ ਕਿ ਨਹੀਂ? ਆ ਵੇ
ਆਹ ਨਾ
ਆਹ ਬਸ ਫਿਰ ਠੀਕ ਹੈ, ਇਹ ਵਿੱਚ ਥਾਂ ਵੀ ਹੋਣਾ।
ਆ ਜਾ ਆ ਜਾ, ਕੁਛ ਨਹੀਂ ਹੁੰਦਾ। ਆਹ।
ਆਹ ਇਹ ਕੰਧ ਕਰਨੀ।
ਇਹ ਗੱਲ ਉਹ ਨਹੀਂ ਆ ਮੇਰਾ ਦੂਜਾ ਪੈਪ
ਯਾਰ ਇੱਕ ਮਿੰਟ, ਉਸ ਹਿਸਾਬ ਨਾਲ ਕਰ ਵੇਖ ਕਰਨਾ ਪਹਿਲਾਂ ਮਿਣ ਕੇ ਵੇਖਦਾ
ਨਾਲ ਹੀ ਆ ਬਾ- ਬਾਥਰੂਮ ਕਰਤਾ ਮੰਮੀ ਨਾਲ ਹੀ।
ਜੇ ਤੇ ਟੋਟਾ ਜੇ ਕੰਮ ਬਰਬਾਦ ਕਰਨੀ।
ਪਹਿਲਾਂ ਤੇ ਨਕਸ਼ਾ ਵੈਸੇ ਵੇਖਿਆ ਹੀ ਆ। ਤੇ ਕੀ
ਆਹ ਜਿਹੜੀਆਂ ਨੇ ਜਿਹੜੀਆਂ ਟੀਨਾਂ ਟਾਨਾਂ ਨਾ ਖਰਾਬ ਨਾ ਕਰੀ।
ਉੱਪਰਲੇ ਬੰਨੇ ਇਹ-
ਆਹ ਇੱਥੇ ਬ- ਉੱਤੇ ਪਾਏਗਾ ਤੇ ਉੱਤੇ ਬਣਾ ਲਈ ਮਨਪ੍ਰੀਤ, ਉੱਤੇ ਅੱਜ ਕੱਲ੍ਹ ਪਾ ਲੈਂਦੇ ਲੋਕ।
ਹੂੰ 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 ਤੇ ਇੱਥੇ ਮੈਂ ਕਿਹਾ ਚੱਲ ਇੱਥੇ ਪੌੜੀਆਂ ਵੇਖ ਲਾਂਗੇ, ਇੱਧਰ ਪੌੜੀਆਂ ਪਾਣੀ ਚ ਇੱਕ ਉਹ ਬਾਥਰੂਮ ਆ ਸੱਚ।
ਹੂੰ, ਆਹ ਇਸ ਤਰ੍ਹਾਂ ਪੌੜੀਆਂ ਹੋ ਜਾਣਗੀਆਂ।
ਹੂੰ ਆਹ ਬਾਥਰੂਮ ਵਿਖਾਵਾਂ ਤੈਨੂੰ ਇੱਕ ਨਾਲੇ। ਅੱਛਾ, ਰੱਖੀਆਂ ਸੀਮਟ ਦੀਆਂ ਬੋਰੀਆਂ ਇੱਕ ਦੋ ਹੋਣੀਆਂ ਇਹਦੇ ਫਿਰ ਫੱਟੇ ਹੀ ਪਏ ਸੀ।
ਆਹ ਤੇ ਜਿਹੜੀਆਂ ਟੀਨਾਂ ਟਾਨਾਂ ਨਾ ਉੱਤੇ ਪਾ ਲਈ ਫਿਰ।
ਆਹੋ, ਟੀਨਾਂ ਤੇ ਚਲੋ।
ਮਨਪ੍ਰੀਤ ਬਣਾ ਲਿਆ।
ਤੇ ਅ, ਇੱਥੇ ਮੈਂ ਇਰਾਦਾ ਇੱਥੇ ਪੌੜੀ ਕਰਕੇ ਨਾ ਐਨ ਪੌੜੀ ਤਾਂ ਚੜ੍ਹ ਦਾਂਗੇ ਹਨਾ। ਤੇ ਆਹ ਵੀ ਆਹ ਰਾਤੀ ਲੱਥ ਗਿਆ ਆ ਕੁੰਡਾ ਜਿਹਾ ਇੱਥੋਂ, ਆਹ ਲੱਥ ਕੇ ਭੁੰਜੇ ਡਿੱਗ ਪਿਆ।
ਨਹੀਂ ਤਾਂ ਗੱਡੀਆਂ ਆ ਜਾ ਕਰਨੀਆਂ ਨਾ।
ਲੱਗ ਜਾ ਕਰਨੀ ਅਜੇ ਕੰਮ ਬੜਾ ਸਲੋ ਸਲੋ ਚੱਲਣ ਡਿਆ ਅਜੇ ਮੰਮੀ।
ਖੜੀ ਹੋਈ ਨਾ ਅੱਵਲ ਤੇ ਕੀ ਲਾਗੇ ਲਾਗੇ ਬਣਦੇ ਜਾਂਦੇ ਆ ਲਾਗੇ ਲਾਗੇ ਬਣਦੇ ਜਾਂਦੇ।
ਤੇ ਆ ਹੈਂ ਹੂੰ ਇੱਥੇ ਵੇਖ ਲਾਂਗੇ, ਗਮਲਾ ਗੁਮਲਾ ਬਣਾ ਦਾਂਗੇ ਇੱਕ ਅੱਧਾ ਮਾੜਾ ਮੋਟਾ ਲੱਗੇ ਹੈ ਕਿ ਨਹੀਂ। ਹਾਂ ਤੇ ਮਾਸਾ ਜਿੰਨਾ ਲੱਗਦਾ ਇਹ ਬਣ ਬੜਾ ਵਧੀਆ ਗਿਆ
ਹਾਂ।
ਹੈ ਕਿ ਨਹੀਂ। ਉਦੋਂ ਵੇਖਾਂ ਜੇ ਛੱਤੇ ਵੇਖਣ 'ਚ ਥੋੜਾ ਲੱਗਦਾ ਨਾ, ਜਦੋਂ ਆਏ ਸੀ ਮੰਮੀ ਉਦੋਂ ਖੁੱਲਾ ਸੀ ਸਾਰਾ, ਉਦੋਂ ਕੰਧਾਂ ਕੁੰਧਾਂ ਨਹੀਂ ਹੋਈਆਂ।
ਆਹੋ।
ਤੇ ਮ- ਪੰਜ ਕਰਦੇ ਯਾਰ, ਪੂਰਾ ਵੱਢਦੇ ਆ, ਕਰਦੇ ਆ ਦੋ ਉਸੇ ਹਿਸਾਬ ਨਾਲ ਦੋ ਕਰ ਹਾਂ ਤੂੰ।
ਦੋ ਕਰ ਦੋ, ਬਾਕੀ ਉੱਤੇ ਚੱਲ ਜੂ।
ਆਹੋ,
ਪਾਪਾ ਆਂਦਾ ਵੀ ਮਤਲਬ ਥੋੜਾ ਬਹੁਤਾ ਟੋਟਾ ਬਚੂਗਾ ਤੇ ਚਲੋ ਕੰਮ ਆਜੂ, ਆਹ ਗੱਲ।
ਇਹ ਵੀ ਵੱਡਾ ਹੀ ਆ ਕਿੰਨਾ।
ਹਾਂਜੀ, ਮੈਂ ਸੈਂਟਰ ਚੋਂ ਕਰ ਦੋ ਦੋ।
ਚਾਰ ਚਾਰ ਚਲੋ ਅਗਲੋਂ ਵਧੂਗਾ, ਮੁੜ ਕੇ ਕਿਤੇ ਕੰਮ ਆਊ ਕਿ ਐਵੇਂ।
ਚਲੋ, ਇਹ ਇੱਕੋ ਜਗਾਠ ਹੀ ਲਾਈ ਹੈ ਮੰਮੀ।
ਚਾਰ ਚ ਵੀ ਇੰਨਾ ਵੱਡਾ ਵਾ ਇੰਨਾ।
ਅੱਛਾ,
ਆਹੋ, ਚਾਰ ਤੇ ਕਰੇ।
ਉਹ ਉਹ ਅੱਗੋਂ ਵੱਢ ਕੇ ਐਵੇਂ ਹੀ ਜਾਣਾ ਮੁੜ ਕੇ।
ਆਹ ਚਗਾਠ ਇੱਕੋ ਲਾਈ ਆ, ਬਾਕੀ ਅੰਦਰ ਦੇ ਵੇਖ ਲਾਂਗੇ, ਬਾਅਦ ਚ ਲਾ ਦਾਂਗੇ ਚਗਾਠਾਂ ਚਗਾਠਾਂ ਵਗੈਰਾ ਜੋ ਵੀ ਲੱਗਣੀ ਹੈਗੀ ਨਹੀਂ, ਤੇ ਇੱਥੇ ਚਗਾਠ ਲਾ ਦਾਂਗੇ ਇੱਕ।
ਆਹ ਫੜ ਬਲੇਡ ਰੱਖ ਲਾ, ਮੈਂ ਨਹੀਂ ਖਾਈ ਲਾ।
ਠੇਕੇਦਾਰ ਦਾ ਜਾਣ ਦਾ ਟਾਈਮ, ਪਰ ਮੈਂ ਆਰੇ ਲਾਤਾ ਇਹਨੂੰ ਹਨਾ। ਸੋਲੂਸ਼ਨ ਚੰਗੀ ਤਰ੍ਹਾਂ ਲਾ ਦੀ ਠੇਕੇਦਾਰਾ।
ਇੱਕ ਉਹ ਸਾਗਟ ਜੀ ਪਾਉਣੀ ਪੈਣੀ ਮੇਰੇ ਹੁਣ।
ਹੈਂ,
ਸਾਗਟ ਇਹਨੂੰ ਨਹੀਂ ਪੈਣੀ, ਸਾਗਟ ਸਾਗਟ ਦੂਜੇ ਨੂੰ ਪੈਣੀ ਇਹਨੂੰ।
ਚਲੋ ਠੀਕ ਆ ਫਿਰ, ਚੰਗਾ, ਆਉਂਦੇ ਫਿਰ ਆਪਾਂ ਕੱਲ ਪਰਸੋਂ ਤੱਕ। ਜਿੱਦਾਂ ਲੈਂਟਰ ਪੈਣਾ ਉਦੋਂ ਸਾਰੀ ਫੈਮਿਲੀ ਆਵਾਂਗੇ ਆਪਾਂ। ਕਿਆ ਬਾਤ, ਮੰਮੀ ਨੇ ਖੋਲਤਾ ਕੁੰਡਾ। ਚਲੋ ਵੀ, ਮੰਮੀ ਦਾ ਕਰਨ ਦੇ ਬੀਪੀ ਚੈੱਕ। ਰਾਤ ਦੇ ਵਜੇ ਦਸ। ਦੇਖੋ ਆ ਟਾਈਮ ਬੜਾ ਲਾਉਂਦੀ ਆ ਮਸ਼ੀਨ ਸਾਡੀ ਆ।
ਕਿੰਨੇ ਦੀ ਆਈ ਹੈ? ਉਹ ਜਿਹੜਾ ਮੁੰਡਾ ਜਿਹਾ।
ਹੂੰ, ਉਹਦਾ ਨਾਮ ਸਿਮਰ ਹੀ ਆ। ਹਾਂਜੀ, ਹੁਣੇ ਮੈਂ ਮੰਮੀ ਦੇ ਬੀਪੀ ਚੈੱਕ ਕਰਕੇ ਆਇਆ, ਬਸ ਠੀਕ ਨੋਰਮਲ ਸੀ। ਤੇ ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਆਪਾਂ ਗਏ ਸੀ ਪਲਾਟ ਦੇ ਵਿੱਚ, ਮੰਮੀ ਨੂੰ ਕਾਫੀ ਕਾਫੀ ਟਾਈਮ ਬਾਅਦ ਖੜਿਆ, ਕਿਉਂਕਿ ਠੰਡ ਵੀ ਕਾਫੀ ਹੁੰਦੀ ਆ ਤੇ ਉਹਦੇ ਚੱਕਰ 'ਚ ਫਿਰ ਮੰਮੀ ਘੱਟ ਹੀ ਜਾਂਦੇ ਨੇ। ਤੇ ਇੱਕ ਦੋ ਵਾਰੀ ਮੰਮੀ ਗਏ ਨੇ, ਤੇ ਬਾਕੀ ਹੋਰ ਦੋ ਚਾਰ ਦਿਨ ਦੇ ਵਿੱਚ, ਹੋਰ ਚਾਰ ਪੰਜ ਦਿਨ ਲੱਗਣੇ ਨੇ, ਆਪਣਾ ਲੈਂਟਰ ਪੈ ਜਾਣਾ ਵਾ। ਤੇ ਫਿਰ ਮਿਲਦੇ ਹਾਂ ਸਾਰੇ, ਸਾਰਿਆਂ ਨੂੰ ਇਨਵਾਈਟ ਕਰਾਂਗੇ। ਮਿਲਦੇ ਹਾਂ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। Bye bye, good night.